ਰੋਨੀ ਕਿਉਂ ਆ ਦੱਸਦੇ ਸਹੀ ਪੜ੍ਹਾਈ ਤੇ ਪੈਸੇ ਤਾਂ ਨਹੀਂ ਰਹਿਣ ਦਿੰਦਾ ਇੱਧਰ ਆ ਮੇਰਾ ਬੱਚਾ ਇੱਧਰ ਆ ਫਿਰ ਜੇ ਆਪ ਕੋ ਬਣ ਗਈ ਤੇ ਕਿਸੇ ਦੀ ਮਤ ਕਰੇਂਗੀ ਰੋਨੀ ਕਿਉਂ ਆ ਤੇ ਮਤ ਕਰੇਂ ਜਿਹਦੀ ਪੈਸੇ ਚਾਹੀਦੇ ਤੁਹਾਨੂੰ ਕੌਣ ਟਗਾ ਟੋਟਾ ਪਈ ਲਿਆਂਦਾ ਕਿੱਥੇ ਥੋੜੀ ਸਾ ਫੇਰ ਰੋ ਉਹਨਾਂ ਕੋਰਸ ਪੂਰਾ ਹੋ ਜਾਊਗਾ ਸਰ ਮੈਨੂੰ ਕਹਿੰਦਾ ਕਿ ਬੱਚਿਆਂ ਨੂੰ ਐਡੇ ਵੱਡੇ ਸੁਪਨੇ ਤੁਸੀਂ ਕਿਉਂ ਬੁਖਾ ਰਹੇ ਆਂ ਤੁਸੀਂ ਪੂਰੇ ਨਹੀਂ ਕਰ ਸਕਦੇ ਨਾ ਇਹਨੇ ਇਹ ਸੋਣਾ ਹੀ ਪੂਰਾ ਕਰ ਦਵਾਇਆ ਆਹ ਲੋਹੀ 3 ਲੱਖ ਰੁਪਈਆ ਤੋਂ ਖੁਸ਼ ਆ ਹੁਣ ਨਹੀਂ ਰਹਿੰਦੀ ਪੜਾਈ ਤਾਂ ਕਵੀ ਜੀ ਸਭ ਨੂੰ ਹੀ ਪਤਾ ਵੀ ਗ੍ਰੰਥੀ ਸਿੰਘ ਦਾ ਬੱਚਾ ਜਿਹੜਾ ਮੁੰਡਾ ਨਾ ਉਹਨੂੰ ਤਾਂ ਕੋਈ ਰਿਸ਼ਤਾ ਵੀ ਨਹੀਂ ਕਰਦਾਗਾ। ਕੀ ਇਹ ਮੰਗ ਮੰਗ ਕੇ ਰੋਟੀਆਂ ਖਾਂਦੇ ਸਾਰੇ ਕੀ ਖਵਾ ਦੇਣਗੇ ਸਾਨੂੰ? ਵੀਰ ਜੀ ਮੈਂ ਤਾਂ ਨਾ ਕੋਈ ਸ਼ਬਦ ਨਹੀਂ ਹੈਗਾ ਤੇ ਲਈ ਕੋਈ ਸ਼ਬਦ ਨਹੀਂ ਹੈਗਾ ਜਿੰਨਾ ਵੀ ਧੰਨਵਾਦ ਕਰ ਸਕਾ ਨਾ ਮੇਰੀ ਬੱਚੀ ਦੇ ਸੁਪਨਿਆਂ ਨੂੰ ਉਡਾਣ ਇਹਨਾਂ ਨੇ ਦਿੱਤੀ ਤੇ ਇਹ ਹੀ ਪੂਰੇ ਕਰਨਗੇ ਤੇ ਮੇਰੀ ਬੇਟੀ ਦੀ ਵੀ ਸੋਚ ਇਹ ਹੈ ਕਿ ਮੈਂ ਅੰਕਲ ਨਾਲ ਰਲ ਕੇ ਸਭ ਦੀ ਮਦਦ ਕਰਾਂ ਬੱਚੇ ਪੜ੍ਹਾਉਂਗੀ ਮੈਂ ਵੀ। ਦੋਸਤੋ ਅੱਜ ਰਖੜੀ ਦਾ ਦਿਹਾੜਾ ਔਰ ਭੈਣਾ ਭਰਾਵਾਂ ਦਾ ਜਿਹੜਾ ਪਿਆਰ ਦਾ ਰਾਖੀ ਦਾ ਪ੍ਰਤੀਕ ਹੈ ਅੱਜ ਦਾ ਦਿਨ ਜਿਹੜਾ ਅਸੀਂ ਰਖੜੀ ਜਿਸ ਤਰੀਕੇ ਮਨਾਈ ਆ ਜਾਂ ਜਿਸ ਤਰੀਕੇ ਰਖੜੀ ਦਾ ਤਿਹਾਰ ਸਾਨੂੰ ਠੀਕ ਲੱਗਾ ਇਸ ਜਿਸ ਤਰੀਕੇ ਮਨਾਇਆ ਬਹੁਤ ਦਿਨਾਂ ਤੋਂ ਮੇਰੇ ਮਨ 'ਚ ਸੀਗਾ ਕਿ ਜਿਹੜੇ ਸਾਡੇ ਪਾਠੀ ਸਿੰਘ ਨੇ ਜਿਹੜੇ ਸਾਨੂੰ ਗੁਰੂ ਨਾਲ ਜੋੜਦੇ ਨੇ ਉਹਨਾਂ ਦੇ ਬਾਰੇ ਕੋਈ ਨਾ ਕੋਈ ਗੱਲ ਕੀਤੀ ਜਾਵੇ ਔਰ ਇਸ ਦੌਰਾਨ ਇਹ ਸਾਰ ਬਿਆਨ ਸਿੰਘ ਨੇ ਮੁੱਦ ਕੀ ਫਿਰੋਜ਼ਪੁਰ ਚਾ ਜੀ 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 ਫਿਰੋਜ਼ਪੁਰ ਤੋਂ ਇਹ ਪਾਠੀ ਸਿੰਘ ਨੇ ਇਹਨਾਂ ਦਾ ਤੇ ਇਹਨਾਂ ਦੇ ਮੈਸੇਜ ਜਿਹੜੇ ਭੈਣ ਜੀ ਨੇ ਸਾਡੇ ਉਹਨਾਂ ਦਾ ਇੱਕ ਦਿਨ ਮੈਨੂੰ ਫੋਨ ਆਇਆ ਕਿ ਸਾਡੇ ਜਿਹੜੇ ਹਾਲਾਤ ਉਹ ਬਹੁਤ ਖਰਾਬ ਨੇ ਔਰ ਕਰੀਬ ਜਿਹੜੀ ਮਤਲਬ 5-7000 ਦੇ ਉੱਤੇ ਹੀ ਡਿਊਟੀ ਜਿਹੜੀ ਕਰ ਰਿਹਾ ਮੈਂ 30 ਸਾਲਾਂ ਤੋਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਔਰ ਮੇਰੀ ਬੇਟੀ ਨੇ ਜਿਹੜੀ ਐਡਮਿਸ਼ਨ ਲਈ ਹੈ ਉਹ ਖਾਲਸਾ ਕਾਲਜ ਔਰ ਜਿਸ ਦਿਨ ਮੈਂ ਹਾਲਾਤ ਦੇਖੋ ਇਹਨਾਂ ਦੇ ਕੀ ਬਣਦੇ ਆ ਜਿਸ ਦਿਨ ਮੈਂ ਐਡਮਿਸ਼ਨ ਉਹਦੀ ਕਰਾਉਣ ਆਇਆ ਸੀਗਾ ਤੇ ਉਸ ਦਿਨ ਮੇਰੀ ਗੈਰ ਹਾਜ਼ਰੀ ਸੀਗੀ ਮੈਂ ਗੁਰਦੁਆਰੇ ਦੇ ਮੈਂਬਰ ਨੂੰ ਕਹਿ ਕੇ ਆਇਆ ਸੀਗਾ ਪਰ ਉਸ ਤੋਂ ਬਾਅਦ ਮੈਨੂੰ ਉੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ ਉਸ ਕੰਮ ਤੋਂ ਵੀ ਢਾ ਦਿੱਤਾ ਗਿਆ ਮੈਂ ਨਹੀਂ ਕਹਿੰਦਾ ਉਹ ਗਲਤ ਹੋਣਗੇ ਹਾਂ ਤੁਹਾਡੀ ਜ਼ਿੰਮੇਵਾਰੀ ਆ ਜੇ ਦੱਸ ਦਿੱਤਾ ਸੀ ਤੇ ਉਹਨਾਂ ਨੂੰ ਵੀ ਕਰ ਲੈਣਾ ਚਾਹੀਦਾ ਸੀ ਪਰ ਹਾਲਾਤ ਵੇਖ ਕੇ ਮਤਲਬ ਜੋ ਸਾਡੇ ਮਨ ਦੇ ਵਿੱਚ ਆਇਆ ਵੀ ਅੱਜ ਰਖੜੀ ਦੇ ਤਿਹਾਰ ਤੇ ਇਹ ਕੀਤਾ ਜਾਵੇ ਔਰ ਇਹਨਾਂ ਦੱਸਿਆ ਕਿ ਖੁੱਲੇ ਪਾਠ ਹੁਣ ਮੈਂ ਮਹੀਨੇ ਦੇ ਪੰਜ ਚਾਰ ਕਰਦਾ ਜਿਹਦੇ ਵਿੱਚ 1200 ਰੁਪਿਆ ਪਾਠ ਦਾ ਮਿਲਦਾ ਔਰ ਮੇਰਾ ਖਿਆਲ ਆ 4 ਤੋਂ 5000 ਰੁਪਿਆ ਜਿਹੜਾ ਬਣਦਾ ਔਰ ਸੁਪਨਾ ਸੀਗਾ ਸਾਡੀ ਬੇਟੀ ਦਾ ਵੀ ਆਈਲੈਟਸ ਕਰ ਲਵੇ ਔਰ ਕਹਿੰਦੇ ਮਾੜੇ ਦੇ ਮਾੜੇ ਭਾਗ ਜਿੱਦਾਂ ਇਹਨਾਂ ਦੱਸਿਆ ਵੀ ਸਪਾਉਸ ਵੀਜ਼ਾ ਹੀ ਬੰਦ ਹੋ ਗਏ ਇਹਨਾਂ ਨੂੰ ਇਹ ਸੀਗਾ ਕਿ ਚੰਗਾ ਘਰ ਮਿਲ ਜਾਊਗਾ ਤੇ ਬੇਟੀ ਬਾਹਰ ਚਲੇ ਜਾਊਗੀ ਔਰ ਇੱਥੇ ਇਹਨਾਂ ਖਾਲਸਾ ਕਾਲੇ ਦੇ ਵਿੱਚ ਐਡਮਿਸ਼ਨ ਉਹਦੀ ਕਰਾਈ ਹੈ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜੀ ਜੀ ਔਰ ਬੇਟੀ ਦੀ ਫੀਸ ਹੈ ਤਿੰਨਾਂ ਸਾਲਾਂ ਦੀ ਪੂਰੇ ਕੋਰਸ ਦੀ 3 ਲੱਖ ਰੁਪਏ ਦੇ ਕਰੀਬ ਜਿਹਦੀ 94500 ਰੁਪਿਆ ਪਰ ਈਅਰ ਜਿਹੜੀ ਫੀਸ ਜਾਣੀ ਹੈ ਉਹ ਵੀ ਇਹਨਾਂ ਦੇ ਕੋਲ ਹੈ ਨਹੀਂ ਸੀ ਔਰ ਇੱਕ ਕਥਾਵਾਚਕ ਨੇ ਕੀਰਤਨੀ ਸਿੰਘ ਨੇ ਬਾਬਾ ਜੌਨੀ ਜੀ ਰਵਿੰਦਰ ਸਿੰਘ ਜੌਨੀ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਚਲੇ ਜਾਓ ਜੇ ਕੋ ਉੱਥੇ ਲੋੜ ਵੇਲੇ ਉਸ ਵੇਲੇ ਪੈਸੇ ਦੇਣੇ ਪਏ ਤਾਂ ਮੈਂ ਦੇ ਦੂੰਗਾ ਤੇ 25000 ਰੁਪਏ ਉਹਨਾਂ ਨੇ ਉਸ ਦਿਨ ਇੱਥੇ Google Pay ਕੀਤਾ ਤੇ ਫਿਰ ਬੱਚੀ ਨੂੰ ਐਡਮਿਸ਼ਨ ਮਿਲੀ ਕਾਲਜ ਤੇ ਸਕੂਲ ਕੋਈ ਧਾਰਮਿਕ ਨਹੀਂ ਕਰਦਾ ਕਿਸੇ ਨਾਲ ਵੀ ਇਹ ਕਹਿ ਦੇਣ ਵੀ ਲੈ ਕੇ ਹੀ ਆ ਜੰਨੇ ਆ ਉਸ ਦਿਨ ਇਹਦੀ ਜਿਹੜੀ ਉੱਥੇ ਐਡਮਿਸ਼ਨ ਹੋਈ ਹੈ ਬੱਚੀ ਦੀ ਬੱਚੀ ਤੁਹਾਨੂੰ ਅਸੀਂ ਇਹਦੇ ਵਿੱਚ ਦਿਖਾ ਨਹੀਂ ਰਹੇ ਵੈਸੇ ਬੱਚੀ ਨਾਲ ਅਸੀਂ ਬੜਾ ਮਤਲਬ ਆ ਸਮਝਾ ਕੇ ਉੱਤੇ ਕੀਤਾ ਉਹਦਾ ਚਿਹਰਾ ਜਿਹੜਾ ਉਹ ਬਲਰ ਕਰ ਦਿੱਤਾ ਜਾਊਗਾ ਔਰ ਇਹਦੇ ਨਾਲ ਵੀ ਜਿਉਣਾ ਅੱਗੋਂ ਵੀ ਕਿਹਾ ਕਿ ਜੋ ਲੋੜ ਪਈ ਤਾਂ ਮੈਂ ਤੁਹਾਡੀ ਮਦਦ ਕਰੂੰਗਾ ਪਰ ਇਸ ਚੀਜ਼ ਦੇ ਨਾਲ ਗੁਜ਼ਾਰਾ ਚੱਲ ਨਹੀਂ ਸਕਦਾ ਬਹੁਤ ਬੁਰੇ ਜਿਹੜੇ ਹਾਲਾਤ ਨੇ ਔਰ ਇੱਥੋਂ ਤੱਕ ਕਿ ਘਰ ਵੀ ਆਪਣਾ ਨਹੀਂ ਹੈਗਾ ਇਹਦਾ ਇਹਨਾਂ ਨੂੰ ਘਰ ਵੀ ਸਰਕਾਰੀ ਜਗ੍ਹਾ ਮਿਲੀ ਹੈ ਜੀ ਕਿਤੇ ਔਰ ਹੁਣੇ ਮੈਨੂੰ ਬਿਜਲੀ ਦਾ ਬਿੱਲ ਦਿਖਾ ਰਹੇ ਸੀ ਕਿ 14500 ਰੁਪਿਆ ਮੀਟਰ ਦਾ ਬਕਾਇਆ ਬਣਿਆ ਪਿਆ ਔਰ ਬਿਜਲੀ ਵਾਲੇ ਕਈ ਵਾਰੀ ਕੱਟਣ ਆ ਜਾਂਦੇ ਨੇ ਕਿ ਕੱਟ ਦਿੱਤਾ ਜੀ ਕੇਰਾਂ ਕੱਟਣ ਆਏ ਸੀ ਕੱਟਣ ਆਏ ਸੀ ਪਰ ਉਹਨਾਂ ਦੇ ਘਰੇ ਹੈ ਨਹੀਂ ਸੀ ਇੱਕ ਬੇਟਾ ਇਹਨਾਂ ਦਾ ਉਹ ਵੀ ਡੀਜ਼ਲ ਮਕੈਨਿਕ ਬਣਨਾ ਚਾਹੁੰਦਾ ਪਰ ਕੋਈ ਪੈਸੇ ਨਹੀਂ ਹੈਗੇ ਔਰ ਮੈਂ ਹਾਲਾਤ ਦੱਸਾਂ ਤੁਹਾਨੂੰ ਮੇਰੇ ਬਾਬਿਆਂ ਦੇ ਇੱਕ ਬਾਬੇ ਕੋਲ ਗਏ ਨੇ ਉਹ ਕਹਿੰਦੇ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਤੇ ਮੈਂ ਪੁੱਛਣਾ ਵੀ ਨਹੀਂ ਚਾਹੁੰਦਾ ਮੈਂ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹੇ ਨੂੰ ਜਾਣਦਾ ਹਾਂ ਮੈਂ ਪੁੱਛਣਾ ਵੀ ਨਹੀਂ ਚਾਹੁੰਦਾ ਉਹਨਾਂ ਦੇ ਬਾਰੇ ਉਹ ਬਾਬੇ ਕੋਲ ਗਏ ਤੇ ਬਾਬਾ ਜੀ ਅੱਗੋਂ ਕੀ ਕਹਿੰਦੇ ਨੇ ਬੜਾ ਵੱਡਾ ਡੇਰਾ ਚਲਾਉਂਦੇ ਨੇ ਜੀ ਉਹ ਜੀ ਜੀ ਉਹ ਅੱਗੋਂ ਕਹਿੰਦੇ ਨੇ ਕਿ ਸੁਪਨੇ ਓਨੇਕ ਪਾਲਿਆ ਕਰੋ ਜਿੰਨੇ ਕ ਤੁਹਾਡੇ ਬੱਚਿਆਂ ਦੇ ਪੂਰੇ ਹੋ ਸਕਦੇ ਐ ਏਡੇ ਵੱਡੇ ਸੁਪਨੇ ਕੋ ਪਾਲ ਲੈਂਦੇ ਹੋ ਵੀ ਦੱਸੋ ਇਹੋ ਜਿਹੇ ਬਾਬਿਆਂ ਨੇ ਤੇ ਅਸ਼ੀਰਵਾਦ ਦੇਣਾ ਹੁੰਦਾ ਵੀ ਬੱਚਾ ਤਰੱਕੀ ਕਰੇ ਯਾਰ ਬੱਚਾ ਕੁਝ ਮਤਲਬ ਜ਼ਿੰਦਗੀ ਦੇ ਵਿੱਚ ਬਣੇ ਕਿ ਅੱਗੋਂ ਮਿਹਣੇ ਮਾਰ ਕੇ ਤੋਰਨਾ ਹੁੰਦਾ ਔਰ ਲੜਕੀ ਦਾ ਮੋਬਾਈਲ ਇਹਨਾਂ ਨੇ ਮੈਨੂੰ ਦਿਖਾਇਆ ਟੁੱਟਾ ਪਿਆ ਸੀਗਾ ਉਹਨੇ ਆਪਣੇ ਬਾਪ ਨੂੰ ਅੱਜ ਤ ਫੋਰ ਮੇ ਟੁੱਟਾ ਪਿਆ ਵਾ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਵਿਆਹ ਦਿਓ ਪਰ ਉਹਦੀ 17 ਸਾਲ ਦੀ ਹੈ ਪਰ ਮੈਂ ਵਿਆਹ ਕਿਵੇਂ ਕਰ ਸਕਦਾ ਅੱਛਾ ਬਾਬਾ ਜੀ ਕਹਿੰਦੇ ਵੀ 17 ਸਾਲ ਦੀ ਕੁੜੀ ਆ ਵੀ ਇੰਨੇ ਯੱਬ ਕਰਨਾ ਇਹਨੂੰ ਵਿਆਹ ਦਿਓ ਯਾਰ ਲੱਖ ਲਾਣ ਤਾ ਤੁਹਾਡੇ ਉੱਤੇ ਤੁਸੀਂ ਮਤ ਨਹੀਂ ਕਰ ਸਕਦੇ ਤੁਸੀਂ ਹੌਸਲਾ ਹੀ ਦਿਓ ਉਹਨੂੰ ਤੁਸੀਂ ਲੋਕਾਂ ਨੂੰ ਅਪੀਲ ਕਰਦੇ ਹੋ ਵੀ ਯਾਰ ਇਹਦੀ ਮਾਂ ਫੜ ਲਓ ਔਰ ਮੈਂ ਹਾਲਾਤ ਦੱਸਣ ਲੱਗਾ ਮੈਂ ਬੜੇ ਦਿਨਾਂ ਤੋਂ ਪਾਠੀਆਂ ਤੇ ਬੋਲਣਾ ਚਾਹੁੰਦਾ ਸੀਗਾ ਇੱਕ ਅਰਦਾਸੀ ਸਿੰਘ ਨੇ ਇੱਥੇ ਅਮਰਸਰ ਦੇ ਵਿੱਚ ਇੱਥੇ ਵੀ ਇਹਨਾਂ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਆਪ ਤੇ ਰਿਟਾਇਰ ਹੋਏ ਨੇ ਉੱਥੋਂ ਹਰਮੰਦਰ ਸਾਹਿਬ ਤੋਂ ਸਵਾਲ ਲੱਖ ਰੁਪਏ ਉਹਨਾਂ ਦੀ ਤਨਖਾਹ ਸੀਗੀ ਤੇ ਔਰ ਇਹਨਾਂ ਨੂੰ ਕਿੰਨੇ ਪੈਸੇ ਦੇ ਰੱਖਿਆ 4000 ਰੁਪਏ ਦੇ ਉੱਤੇ ਨਾ ਕੋ ਸਿਲੰਡਰ ਨਾ ਕੋ ਭਾਂਡਾ ਕੱਖ ਵੀ ਨਹੀਂ ਦਿੱਤਾ ਜੀ ਮਤਲਬ ਕਿਸ ਤਰੀਕੇ ਗੁਜ਼ਾਰਾ ਜਿਹੜਾ ਹੋ ਸਕਦਾ ਔਰ ਜਿਹੜੀ ਭੈਣ ਹੈ ਅੱਜ ਅਸੀਂ ਰਖੜੀ ਬਣਾਈ ਤੇ ਮਾਨੇ ਦੇ ਕੋਲੋਂ ਕਿ ਉਹ ਡਿਪਰੈਸ਼ਨ ਵਾਲੀ ਗੋਲੀ ਖਾਂਦੀ ਐ ਮਤਲਬ ਜੀਬ ਥੱਲੇ ਰੱਖ ਕੇ ਸੌਂਦੀ ਐ ਆਹ ਹਾਲਾਤ ਨੇ ਯਾਰ ਔਰ ਜੋ ਸਾਡੇ ਕੋਲੋਂ ਸਰਿਆ ਪੁੱਜਿਆ ਅੱਜ ਅਸੀਂ ਇਹਨਾਂ ਲਈ ਕੀਤਾ ਵਾ ਅਸੀਂ 1.5 ਲੱਖ ਰੁਪਈਆ ਇਹਨਾਂ ਨੂੰ ਅੱਜ ਦਿੱਤਾ ਜਿਹੜੀ ਬੇਟੀ ਦੀ ਇਹ ਅਹਿਸਾਸ ਨਾ ਆਏ ਸੀ ਕਿ 10000 50000 ਦੀ ਮਤ ਕਰਨਗੇ ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨ ਲੱਗਾ ਕਿ ਯਾਰ ਜਿਹੜੇ ਲੋਕ ਸਾਨੂੰ ਗੁਰੂ ਨਾ ਜੋੜਦੇ ਨੇ ਇਕੱਲੇ ਪਾਠੀ ਨਹੀਂ ਮਹੌਨੇ ਸੁਭਾਜ ਜੀ ਨਾਲ ਗੱਲ ਕਰਦਾ ਸੀ ਪੰਡਤ ਵੀ ਜਿਹੜੇ ਮਹੱਲਿਆਂ ਦੇ ਵਿੱਚ ਪੰਡਤ ਨੇ ਤੁਸੀਂ ਇਹ ਸੋਚੋ ਉਹਨਾਂ ਦੇ ਹਾਲਾਤ ਕੀ ਨੇ ਉਹਨਾਂ ਦੇ ਉੱਤੇ ਬਣਿਆ ਕੀ ਹੈ ਉਹ ਕਿਸ ਤਰੀਕੇ ਆਪਣਾ ਗੁਜ਼ਾਰਾ ਕਰਦੇ ਨੇ ਯਾਰ ਤੁਹਾਡੇ ਲਈ ਅਰਦਾਸਾਂ ਕਰਦੇ ਨੇ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ ਯਾਰ ਹਰਮੰਦਰ ਸਾਹਿਬ ਦੇ ਵਿੱਚ ਵੀ ਮੇਰਾ ਕਿਸੇ ਨਾ ਗਿੜਾ ਨਹੀਂ ਧਾਮੇ ਸਾਹਿਬ ਮੇਰੀਆਂ ਗੱਲਾਂ ਦਾ ਜਾਂ ਸੁਖਬੀਰ ਬਾਦਲ ਜੀ ਗੁੱਸਾ ਨਾ ਕਰਿਓ ਪਰ ਆਪਾਂ ਹਾਲਾਤ ਸੁਧਾਰਨ ਵਾਲੇ ਪਾਸੇ ਤੇ ਤੁਰਿਏ ਦਰਬਾਰ ਸਾਹਿਬ ਦੇ ਵਿੱਚ ਲਾਈਨਮੈਨ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਸੁਪਰਵਾਈਜ਼ਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਸੇਵਾਦਾਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਪਰ ਜੇ ਕੋ ਪਾਠੀ ਨੇ ਨਾ ਤੇ ਉਹਨਾਂ ਨੂੰ 1100 ਕਿ ਕਿੰਨੇ ਮੈਂ ਪੈਸੇ ਦੀ ਕੋਈ ਗਲਤਫਹਿਮੀ ਹੋ ਸਕਦੀ ਪਰ ਹੈ ਇੰਨੇ ਕੀ ਨੇ 1100 1200 ਰੁਪਿਆ ਇੱਕ ਪਾਠ ਦਾ ਮਿਲਦਾ ਤੇ ਜੇ ਮਹੀਨੇ ਦੇ 10 ਕਰ ਲੈਂਦੇ ਨੇ ਤੇ 12 13000 ਰੁਪਿਆ ਮ ਇੱਕ ਗਰੰਥੀ ਸਿੰਘ ਦੀ ਜਿਹੜੀ ਉਹ ਤਨਖਾਹ ਨਹੀਂ ਹੈਗੀ ਇੱਕ ਸਫਾਈ ਸੇਵਕ ਦੀ ਵੀ ਤਨਖਾਹ ਹੁੰਦੀ ਔਰ ਮੱਲਿਆਂ ਦੇ ਵਿੱਚ ਹਰਮੰਦਰ ਸਾਹਿਬ ਨੂੰ ਛੱਡਦੇ ਉੱਥੇ ਬਹੁਤ ਸ਼ਰਧਾ ਤੇ ਬਹੁਤ ਦੁਨੀਆ ਸੇਵਾ ਕਰਨ ਵਾਲੀ ਹੈ ਜਿਹੜੇ ਮੱਲਿਆਂ ਚ ਗੁਰਦੁਆਰੇ ਨੇ ਮੱਲਿਆਂ ਚ ਮੰਦਰ ਨੇ ਕਦੀ ਉਹਨਾਂ ਦੇ ਹਾਲਾਤ ਸੋਚੇ ਨੇ ਤੁਸੀਂ ਇੱਕੋ ਹੀ ਗਰੰਥੀ ਸਿੰਘ ਹੁੰਦਾ ਉੱਥੇ ਉਹੀ ਸਫਾਈ ਕਰਦਾ ਜੀ ਉਹੀ ਸੋਖ ਆਸਣ ਕਰਦਾ ਉਹੀ ਜਿਹੜਾ ਪ੍ਰਕਾਸ਼ ਕਰਦਾ ਗੁਰੂ ਮਹਾਰਾਜ ਦਾ ਮਤਲਬ ਚਾਰ ਬੰਦੇ ਜਿਹੜੇ ਕਮੇਟੀ ਦੇ ਪ੍ਰਧਾਨ ਹੁੰਦੇ ਉਹ ਵੀ ਮੈਂ ਇਕੱਲੇ ਇੱਕ ਨੂੰ ਨਹੀਂ ਕਹਿ ਰਿਹਾ ਕਿਤੇ ਵੀ ਨਹੀਂ ਆਉਂਦੇ ਇੱਕ ਗਰੰਥੀ ਸਿੰਘ ਦੀ ਡਿਊਟੀ ਲੱਗੀ ਹੈ ਉਹੀ ਸਾਰਾ ਕੁਝ ਕਰੂਗਾ ਇਹ ਸਾਡੀ ਸ਼ਰਧਾ ਹੈ ਯਾਰ ਸਾਡੇ ਗੁਰੂ ਦੇ ਪ੍ਰਤੀ ਮੈਂ ਤੇ ਬੜਾ ਨਾਸਤਿਕ ਜਾ ਮੰਨਦਾ ਮਤਲਬ ਮੇਰੇ ਤੇ ਤੁਸੀਂ ਵੀ ਹੁਣ ਤਾਈਆਂ ਕਰ ਦੇਣੀਆਂ ਪਰ ਸ਼ਰਧਾ ਮੇਰੇ ਮਨ 'ਚ ਵੀ ਗੁਰੂ ਦੇ ਪ੍ਰਤੀ ਓਨੀ ਹੈ ਤੇ ਜੇ ਪਾਠੀ ਸਿੰਘ ਕਿਤੇ ਬਿਮਾਰ ਹੋ ਜਾਂਦਾ ਹੈ ਨਾ ਤੇ ਪ੍ਰਬੰਧਕੋ ਨੂੰ ਕਹਿੰਦੇ ਵੀ ਆਪਣਾ ਕੰਮ ਚਲਾ ਲਓ ਬੱਚਾ ਤੁਹਾਡਾ ਸੋਖ ਆਸਣ ਕਰ ਲਵੇ ਬੱਚਾ ਤੁਹਾਡਾ ਪ੍ਰਕਾਸ਼ ਕਰ ਲਵੇ ਬੱਚਿਆਂ ਦੀ ਡਿਊਟੀ ਜਿਹੜੀ ਲਾ ਦਿੱਤੀ ਜਾਂਦੀ ਔਰ ਚਾਰ ਬੰਦੇ ਵੀ ਸੋਖ ਆਸਣ ਵੇਲੇ ਪਾਠੀ ਤੋਂ ਬਿਨਾ ਆ ਨਹੀਂ ਸਕਦੇ ਕਿ ਨਾ ਵੀਰ ਜੀ ਮੇਰਾ ਬੇਟਾ ਆਪ ਗ੍ਰੰਥ ਹੀ ਨਹੀਂ ਪੜ੍ਹਦਾ ਮੈਂ ਦੱਸਣ ਲੱਗਾ ਜੀ ਮੈਂ ਅੱਜ ਦੀ ਤਰੀਕ 'ਚ ਇਹ ਮੰਨ ਲਿਆ ਕਿ ਇਹ ਜਿਹੜਾ ਪਾਠੀ ਸਿੰਘ ਵਾਲਾ ਕੰਮ ਹੈ ਸਾਡੇ ਧਰਮ ਦੇ ਵਿੱਚ ਸਭ ਤੋਂ ਤੇ ਪੰਡਿਤ ਬਣਨ ਵਾਲਾ ਸਭ ਤੋਂ ਅਖੀਰਲਾ ਕੰਮ ਰਹਿ ਗਿਆ ਜਿਸ ਨੂੰ ਕੋਈ ਕੰਮ ਨਹੀਂ ਲੱਭਦਾ ਤੇ ਉਹ ਕਹਿੰਦਾ ਇਹਨੂੰ ਪਾਠੀ ਬਣਾ ਦਿਓ ਜਾਂ ਆ ਕਰ ਲਓ ਕੋਈ ਬਣਨਾ ਹੀ ਨਹੀਂ ਚਾਹੁੰਦਾ ਕੋਈ ਪ੍ਰਚਾਰ ਹੀ ਨਹੀਂ ਕਿ ਛੋਟੇ ਤੋਂ ਛੋਟਾ ਨੌਕਰੀ ਕਰਦਾ ਹੋਵੇ ਨਾ ਬੰਦਾ ਚਾਹੇ ਉਹ ਪੀਐਨ ਆ ਤੇ ਚਾਹੇ ਉਹ ਐਸਸੀ ਆ ਤੇ ਚਾਹੇ ਕੋ ਕਮਿਸ਼ਨਰ ਲੱਗਾ ਉਹ ਕਦੀ ਇਸ ਤਰ੍ਹਾਂ ਕਰ ਸਕਦਾ ਕਿ ਆਪਣੇ ਬੱਚੇ ਨੂੰ ਡਿਊਟੀ ਦੇ ਦੇਵੇ ਆਪਣੇ ਰਿਸ਼ਤੇਦਾਰ ਨੂੰ ਡਿਊਟੀ ਦੇ ਦੇਵੇ ਸਭ ਤੋਂ ਵੱਧੂ ਘਾਟੂ ਚੀਜ਼ ਅਸੀਂ ਸਮਝ ਲਿਆ ਗੁਰਦੁਆਰਿਆਂ ਨੂੰ ਤੇ ਪਾਠੀਆਂ ਨੂੰ ਵੀ ਇੱਥੇ ਟਾਈਮ ਸਾਰ ਲੋ ਆਪਣਾ ਜੋ ਬਣਦਾ ਵਾ ਉਹ ਕਰ ਲੋ ਸਭ ਤੋਂ ਵੱਧੂ ਚੀਜ਼ ਸਮਝਦੇ ਆਂ ਔਰ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਆਂ ਨਾ ਸਾਰਿਆਂ ਦੀ ਆਦਤ ਇਹੋ ਜੀ ਬਣ ਚੁੱਕੀ ਹੈ ਬਲਕਿ ਚ ਲੋਕਾਂ ਦੀ ਆਦਤ ਇਹ ਬਣ ਗਈ ਹੈ ਕਿ ਜੇਬ ਦੇ ਵਿੱਚੋਂ ਟੁੱਟੇ ਪੈਸੇ ਲੱਭੀ ਦੇ ਵੀ ਪਾਠੀ ਨੂੰ ਕਿੰਨੇ ਦੇਣੇ ਨੇ ਸਭ ਤੋਂ ਛੋਟਾ ਨੋਟ ਲੱਭੀ ਦਾ ਸਭ ਤੋਂ ਛੋਟਾ ਜਿਹੜਾ ਪੈਸਾ ਹੁੰਦਾ ਉਹ ਲੱਭੀ ਦਾ ਵੀ ਉਹ ਗੁਰਦੁਆਰੇ ਜਾਂ ਉੱਥੇ ਚੜਾ ਦੇਣੇ ਆ ਅਰਦਾਸ ਇਹਨਾਂ ਲੋਕਾਂ ਕੋਲੋਂ ਅਸੀਂ ਕਰਾਉਨੇ ਸਾਨੂੰ ਕਰੋੜਾਂ ਰੁਪਏ ਦਵੀ ਸਾਡਾ ਆ ਕੰਮ ਖੜਾ ਹੋ ਜਵੇ ਸਾਡੇ ਕੋਲ ਆ ਹੋ ਜਵੇ ਤੇ ਜਦੋਂ ਇਹਨਾਂ ਨੂੰ ਕੁਝ ਦੇਣਾ ਤੇ ਸਭ ਤੋਂ ਛੋਟਾ ਨੋਟ ਜਿਹੜੇ ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਜਿਨ੍ਹਾਂ ਕਰਕੇ ਸਾਨੂੰ ਸਾਰਾ ਕੁਝ ਮਿਲਦਾ ਔਰ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਮੈਂ ਗੁਰੂ ਘਰ 'ਚ ਇਹਨਾਂ 'ਤੇ ਵਿਸ਼ਵਾਸ ਕਰਦਾ ਕਿ ਸੱਚੇ ਮਨ ਨਾਲ ਅਰਦਾਸ ਕਰ ਲੋ ਤੇ ਤੁਹਾਡਾ ਕੰਮ ਜਿਹੜਾ ਜ਼ਰੂਰ ਪੂਰਾ ਹੁੰਦਾ ਵਾ ਅਰਦਾਸ ਕਰਨ ਵਾਲੇ ਭੁੱਖੇ ਮਰਦੇ ਆ ਔਰ ਬੱਚਿਆਂ ਦੀ ਹਾਲਤ ਇਹ ਆ ਵੀ ਪੜ੍ਹਾਈ ਵੀ ਨਹੀਂ ਹੈਗੀ ਘਰ ਵੀ ਨਹੀਂ ਜੁੜਦਾ ਸਾਰੀ ਉਮਰ ਆ ਪਾਠੀ ਸਿੰਘਾਂ ਦੀ ਹਾਲਤ ਐ ਔਰ ਲੋਕਾਂ ਦੇ ਘਰਾਂ 'ਚ ਖੁਸ਼ਹਾਲੀ ਦੀਆਂ ਅਰਦਾਸਾਂ ਕਰਨ ਵਾਲੇ ਜਾ ਜਾ ਕੇ ਆਪਣੀ ਹਾਲਤ ਬੱਤਰ ਹੋਈ ਪਈ ਹੈ ਉਹ ਭੈਣ ਬਿਮਾਰ ਹੈ ਉਹਦਾ ਇਲਾਜ ਤੱਕ ਨਹੀਂ ਹੁੰਦਾ ਪਿਆ ਮਤਲਬ ਆਹ ਹਾਲਾਤ ਨੇ ਗੁਰੂ ਘਰ ਦੇ ਮਤਲਬ ਜਿਹੜੇ ਅਰਦਾਸੀ ਐ ਜਿਨ੍ਹਾਂ ਦੇ ਕੋਲ ਜਾ ਕੇ ਅਸੀਂ ਆਪਣੀਆਂ ਅਰਦਾਸਾਂ ਕਰਾਉਂਦੇ ਆ ਜਿਹੜੇ ਸਾਨੂੰ ਰੱਬ ਨਾਲ ਜੋੜਦੇ ਆ ਜਿਹੜੇ ਸਾਨੂੰ ਬਾਣੀ ਪੜ੍ਹ ਕੇ ਸੁਣਾਉਂਦੇ ਆ ਜਿਹੜੇ ਸਾਨੂੰ ਕਥਾ ਕਰਕੇ ਸੁਣਾਉਂਦੇ ਆ ਜਿਹੜੇ ਸਾਨੂੰ ਗੀਤਾ ਪੜ੍ਹ ਕੇ ਸੁਣਾਉਂਦੇ ਆ ਰਮਾਇਣ ਪੜ੍ਹ ਕੇ ਸੁਣਾਉਂਦੇ ਆ ਉਹਨਾਂ ਦੇ ਘਰਾਂ ਦੇ ਹਾਲਾਤ ਐ ਵੀ ਉਹ ਸੁਣਾਉਣ ਵਾਲਿਆਂ ਦੀ ਉਹ ਬੱਤਰ ਨੇ ਯਾਰ ਤੇ ਕਿੱਥੋਂ ਤੁਹਾਡੇ ਧਰਮ ਵਧਨੇ ਫੁੱਲਣੇ ਨੇ ਜੇ ਇਹਨਾਂ ਦੀ ਕਦਰ ਹੀ ਨਹੀਂ ਹੈਗੀ ਇਹਨਾਂ ਨੂੰ ਕੋ ਪੁੱਛ ਨਹੀਂ ਸਕਦਾ ਮੈਂ ਨਹੀਂ ਕਹਿੰਦਾ ਅਸੀਂ ਸਾਰਿਆਂ ਦੀ ਮਤ ਕਰ ਸਕਦੇ ਅਸੀਂ ਤੇ ਇੱਕ ਸੁਨੇਹਾ ਦਿੰਨੇ ਕਿ ਯਾਰ ਤੁਸੀਂ ਵੀ ਕਰੋ ਔਰ ਵੀਡੀਓ ਦੇ ਵਿੱਚ ਅਸੀਂ ਬੱਚਿਆਂ ਨੂੰ ਇਸ ਕਰਕੇ ਨਹੀਂ ਖਿਲਾ ਰਿਹਾ ਕਿ ਚਲੋ ਅਸੀਂ ਤੁਹਾਨੂੰ ਅਪੀਲ ਕਰਨੀ ਹੈ ਕਿ ਹੋਰ ਮਤ ਕਰੋ ਸਾਡੇ 1.5 ਲੱਖ ਨਾਲ ਇਹਨਾਂ ਦਾ ਕੁਝ ਨਹੀਂ ਬਣਨਾ ਆ ਹਾਲਾਤ ਨੇ ਔਰ ਕੋਵਿਡ ਦੇ ਦੌਰਾਨ ਮੈਂ ਪਾਠੀ ਸਿੰਘਾਂ ਦੇ ਹਾਲਾਤ ਵੇਖੇ ਨੇ ਉਦੋਂ ਪਾਠ ਨਹੀਂ ਸੀ ਹੁੰਦੇ ਤੇ ਘਰਾਂ 'ਚ ਰਾਸ਼ਨ ਵੀ ਨਹੀਂ ਸੀ ਪੈਸੇ ਵੀ ਨਹੀਂ ਸੀ ਹੈਗੇ ਤੇ ਆਹ ਹਾਲਾਤ ਉਹਨਾਂ ਦੇ ਸਾਰੇ ਬਣ ਗਏ ਸੀਗੇ ਔਰ ਲੋਕਾਂ ਦੀ ਸੋਚ ਦੱਸਾਂ ਮੈਂ ਤੁਹਾਨੂੰ ਮੈਨੂੰ ਸ਼ਰਮ ਆਉਂਦੀ ਹੈ ਆਪਣੇ ਯਾਰਾਂ ਦੋਸਤਾਂ ਦੇ ਉੱਤੇ ਵੀ ਇੱਕ ਦਿਨ ਮੈਂ ਗਿਆ ਭਾਜੀ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਕਿਸੇ ਦਾ ਭੋਗ ਸੀਗਾ ਔਰ ਮੇਰੀ ਆਦਤ ਹੈ ਮੈਂ ਜੇਬ ਦੇ ਵਿੱਚੋਂ 2-500 ਦੇ ਨੋਟ ਕੱਢੇ ਇੱਕ ਮੈਂ ਗੁਰੂ ਘਰ ਮੱਥਾ ਟੇਕਣਾ ਸੀਗਾ ਤੇ ਇੱਕ ਮੈਂ ਕੀਰਤਨ ਜਿੱਥੇ ਕੀਰਤਨੀ ਸਿੰਘ ਸੀਗੇ ਉੱਥੇ ਉਹ ਮੱਥਾ ਟੇਕਣਾ ਸੀਗਾ ਉਹਨਾਂ ਨੂੰ ਸਿਰ ਨਵਾਉਣਾ ਸੀਗਾ ਤੇ ਮੈਨੂੰ ਇੱਕ ਤੁਰੇ ਜਾਂਦੇ ਬੰਦੇ ਨੇ ਮੈਨੂੰ ਕਹਿੰਦਾ ਭਾਜੀ ਬੜੇ ਪੈਸੇ ਤੁਹਾਡੇ ਕੋਲ 5-500 ਰੁਪਇਆ ਗੁਰਦੁਆਰੇ ਚੜਾਉਣ ਦਾ ਹੈ ਜੀ ਮੈਂ ਕਿਹਾ ਇਹਦਾ ਹੀ ਦਿੱਤਾ ਯਾਰ ਇਹਨਾਂ ਲੋਕਾਂ ਦੀਆਂ ਅਰਦਾਸਾਂ ਦਾ ਹੀ ਦਿੱਤਾ ਯਾਰ ਇਹਨਾਂ ਦੀ ਬਦੌਲਤ ਆ ਆ ਸੋਚ ਬਣ ਗਈ ਯਾਰ ਲੋਕਾਂ ਦੀ ਵੀ ਇਹ ਸਭ ਤੋਂ ਮਾੜੇ ਲੋਕ ਨੇ ਯਾਰ ਇਹਨਾਂ ਨੂੰ ਆਪਾਂ ਰੱਖਣਾ ਹੀ ਇਹਨਾਂ ਹਾਲਾਤਾਂ ਦੇ ਵਿੱਚ ਹਾਲਾਤ ਪਿੰਡਾਂ ਤੇ ਮਹੱਲਿਆਂ ਚ ਪਤਾ ਕੀ ਬਣ ਗਏ ਆ ਆ ਹੁਣੇ ਉਹ ਦੱਸਦਾ ਸੀਗਾ ਮੁੰਡਾ ਸਾਡੇ ਕੋਲ ਖਲੋਤਾ ਐ ਸੰਦੀਪ ਕਿ ਲੋਕ ਜਿਹੜੇ ਪਾਠੀ ਸਿੰਘ ਨੇ ਜਦੋਂ ਨੂੰ ਕਹੋ ਨਾ ਪਾਠ ਕਰਨਾ ਸਾਡੇ ਘਰੇ ਤੇ ਉਹ ਕਹਿੰਦੇ ਯਾਰ ਗੁਰੂ ਗੁਰੂ ਮਹਾਰਾਜ ਦਾ ਸਰੂਪ ਗੁਰਦੁਆਰੇ ਚ ਉਹ ਨਾ ਲੈ ਕੇ ਆਇਓ ਕਿਸੇ ਦੇ ਘਰ ਚ ਜੇ ਪਰਸਨਲ ਪਿਆ ਜਿੱਥੇ ਉਹ ਮਤਲਬ ਉਹਨਾਂ ਰੱਖਿਆ ਮਹਾਰਾਜ ਦਾ ਸਰੂਪ ਤੇ ਉੱਥੋਂ ਲੈ ਕੇ ਆਓ ਕਾਰਨ ਕੀ ਐ ਕਿ ਉਹਦੇ ਪੈਸੇ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾ ਰਹੇ ਨੇ ਸਾਰੇ ਤੇ ਸਾਸੀ ਫਿਰ ਭੁੱਖੇ ਦੇ ਭੁੱਖੇ ਮਰਨਾ ਆ ਹਾਲਾਤ ਯਾਰ ਜਿਹੜੇ ਬਣ ਗਏ ਨੇ ਲੋਕਾਂ ਦੇ ਇਹ ਇੱਕ ਕਦੋਂ ਇਹਨਾਂ ਲੋਕਾਂ ਦੇ ਹਾਲਾਤ ਆਪਾਂ ਸੁਧਾਰਾਂਗੇ ਕਦੋਂ ਇਹਨਾਂ ਲੋਕਾਂ ਦੇ ਉੱਤੇ ਧਿਆਨ ਦੇਵਾਂਗੇ ਸੇਵਾਦਾਰਾਂ ਦੀ ਤਨਖਾਹ ਪਾਠੀਆਂ ਨਾਲੋਂ ਜ਼ਿਆਦਾ ਤੇ ਸਭ ਤੋਂ ਛੋਟੇ ਤੇ ਸਭ ਤੋਂ ਕੰਮ ਜਿਹੜਾ ਸਭ ਤੋਂ ਘੱਟ ਤਨਖਾਹ ਜਾਂ ਸਭ ਤੋਂ ਘੱਟ ਖਰਚੇ ਦੇ ਉੱਤੇ ਗੁਜ਼ਾਰਾ ਕਰਦਾ ਤੇ ਉਹ ਪਾਠੀ ਕਰਦਾ ਉਹਦੇ ਬੱਚਿਆਂ ਦੇ ਅੱਜ ਤੁਸੀਂ ਹਾਲਾਤ ਵੇਖੋ ਸਪੈਸ਼ਲ ਉਹ ਸਾਨੂੰ ਉਹ ਮੈਨੂੰ ਕੀ ਕਹਿੰਦਾ ਮੈਂ ਮੋਟਰਸਾਈਕਲ ਦੇ ਉੱਤੇ ਆ ਜਾਣਾ ਤਿੰਨ ਜਣੇ ਯਾਰ ਉਹ ਆਪ ਉਹਦੀ ਵਾਈਫ ਤੇ ਉਹਦਾ ਬੱਚਾ ਮੋਟਰਸਾਈਕਲ ਤੇ ਉਹ ਫਿਰੋਜ਼ਪੁਰ ਤੋਂ 750 ਕਿਲੋਮੀਟਰ ਤੋਂ ਆਉਣਾ ਸੀ ਮੈਂ ਇਹਨਾਂ ਨੂੰ ਕਿਹਾ ਤੁਸੀਂ ਗੱਡੀ ਕਰਕੇ ਆਓ ਅਸੀਂ ਗੱਡੀ ਦਾ ਵੀ ਖਰਚਾ ਦਿੰਨੇ ਔਰ ਇਹੋ ਮਤਲਬ ਗੁਰੂ ਦਾ ਸਿੱਖ ਹੁੰਦਾ ਯਾਰ ਗੱਡੀ ਸਾਡੇ ਗਵਨਣ ਹੈਗੀ ਆ ਭਾਜੀ ਬੇਟਾ ਸਾਡਾ ਚਲਾ ਲਿੰਦਾ ਤੇ ਤੇਲ ਅਸੀਂ ਪਵਾ ਲਾਂਗੇ ਅਸੀਂ ਤੇਲ ਦੇ ਪੈਸੇ ਵੀ ਦੇ ਦੇਣੇ ਨੇ ਮਤਲਬ ਇਹ ਸੋਚ ਮਜਬੂਰੀਆਂ ਤੇ ਵੇਖੋ ਯਾਰ ਇਹਨਾਂ ਲੋਕਾਂ ਦੀਆਂ ਸਾਡੇ ਧਰਮ ਚ ਮੈਂ ਅੱਗੇ ਵੀ ਦੱਸਿਆ ਕਿ ਸਭ ਤੋਂ ਖੀਰਲਾ ਕੰਮ ਜਿਹੜਾ ਪਾਠੀ ਦਾ ਰਹਿ ਗਿਆ ਉਹ ਦੱਸ ਰਿਹਾ ਭਣਜੀ ਕਿ ਮੇਰਾ ਬੱਚਾ ਹੁਣ ਪਾਠੀ ਨਹੀਂ ਬਣਨਾ ਚਾਹੁੰਦਾ ਉਹ ਗਾਂ ਇਹੋ ਜਿਹੇ ਕੰਮ ਨਹੀਂ ਕਰਨਾ ਚਾਹੁੰਦਾ ਉਹ ਡੀਜ਼ਲ ਮਕੈਨਿਕ ਬਣਨਾ ਚਾਹੁੰਦਾ ਹੁਣੇ ਆਈਟੀਆਈ ਦੇ ਪ੍ਰਿੰਸੀਪਲ ਸੀਗੇ ਮੈਂ ਉਹਨਾਂ ਨੂੰ ਫੋਨ ਕੀਤਾ ਕਿ ਤੁਹਾਡੇ ਜੇ ਡੀਜ਼ਲ ਆਈਟੀਆਈ ਮਕੈਨਿਕ ਦਾ ਕੋਰਸ ਹੈਗਾ ਤੇ ਉਹ ਵੀ ਅਸੀਂ ਫੀਸ ਦੇਣ ਨੂੰ ਤਿਆਰ ਆਂ ਜਾਂ ਜੇ ਫਿਰੋਜ਼ਪੁਰੋਂ ਪ੍ਰਾਈਵੇਟ ਤੌਰ ਤੇ ਕਰਨਾ ਚਾਹੁੰਦਾ ਤੇ ਉਹ ਵੀ ਅਸੀਂ ਕਰਨ ਨੂੰ ਤਿਆਰ ਆ ਨਹੀਂ ਤੇ ਪੈਸੇ ਤੁਹਾਨੂੰ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਤੁਹਾਨੂੰ ਆ ਵੀ ਜਾਣੇ ਨੇ ਔਰ ਕੰਮ ਸੇ ਕੰਮ ਇਹਨਾਂ ਲੋਕਾਂ ਦਾ ਜਿਹੜਾ ਖਿਆਲ ਰੱਖਿਆ ਜਾਵੇ ਔਰ ਤੁਸੀਂ ਇੱਕ ਚੀਜ਼ ਸਮਝੋ ਗੁਰਦੁਆਰੇ ਤੋਂ ਸਰੂਪ ਆਉਂਦਾ ਨਾ ਜਦੋਂ ਤੁਸੀਂ ਆਪਾਂ ਪਾਠ ਬੁੱਕ ਕਰਾਉਨੇ ਆ ਤੇ ਜੇ ਕੋਈ ਪਾਠੀ ਨੂੰ ਪੈਸੇ ਵੀ ਫੜਾਉਣਾ ਚਾਵੇ ਨਾ ਕੋਈ ਤੇ ਉਹ ਚੋਰੀ ਸਮਝੀ ਜਾਂਦੀ ਐ ਕਿ ਨਹੀਂ ਦੇਣੇ ਵੇਟਰਾਂ ਨੂੰ ਮਾਰੀ ਹਾਲਤ ਐ ਕਿ ਵੇਟਰ ਮਾਲਕ ਨਹੀਂ ਕਦੀ ਕਹਿੰਦਾ ਵੀ ਵੇਟਰ ਨੂੰ ਟਿਪ ਕਿਉਂ ਦੇ ਚੱਲੇਓ ਕਿ ਰੈਸਟੋਰੈਂਟ ਦਾ ਮਾਲਕ ਕਿਸੇ ਹੋਟਲ ਦਾ ਮਾਲਕ ਇਹ ਨਹੀਂ ਕਹਿੰਦਾ ਉਹਨੂੰ ਟਿਪ ਕਿਉਂ ਦੇ ਚੱਲੇਓ ਤੇ ਜੇ ਪਾਠੀ ਨੂੰ ਕੋਈ ਚੋਰੀ ਪੈਸੇ ਦੇਣਾ ਚਾਵੇ ਤੇ ਉਹ ਵੀ ਚੋਰੀ ਸਮਝੀ ਜਾਂਦੀ ਜੋ ਮਤਲਬ ਪੜਦੇ ਨਾ ਫੜਾਉਣਾ ਚਾਵੇ ਜਾਂ ਸ਼ਰ੍ਹਾਂ ਆ ਫੜਾਉਣਾ ਚਾਵੇ ਉਹ ਵੀ ਚੋਰੀ 'ਚ ਗਿਣਿਆ ਜਾਂਦਾ ਯਾਰ ਇਹ ਹਾਲਾਤ ਨੇ ਇੱਕ ਵੀਡੀਓ ਸੁਣਦਾ ਸੀਗਾ ਬਹੁਤ ਮਾਨ ਮਤਲਬ ਸਿੰਗਰ ਨੇ ਸਾਡੇ ਉਹ ਕਿਸੇ ਟਾਈਮ ਰਾਗੀ ਸਿੰਘ ਰਹੇ ਨੇ ਉਹਨਾਂ ਦੀ ਵੀਡੀਓ ਐ ਮੈਂ ਤੁਹਾਨੂੰ ਵੀ ਭੇਜਦਾ ਉਹ ਕਹਿੰਦੇ ਜੀ ਜਦੋਂ ਮੈਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਨਾ ਮੈਂ ਕੀਰਤਨ ਕਰਦਾ ਹੁੰਦਾ ਸੀ ਗਾਉਣ ਤੋਂ ਪਹਿਲਾਂ ਉਹ ਤੋਂ ਗਾਉਣਾ ਮੈਂ ਥੋੜਾ ਥੋੜਾ ਸ਼ੁਰੂ ਕੀਤਾ ਸੀਗਾ ਔਰ ਦਿੱਲੀ ਕਮੇਟੀ ਦਾ ਇੱਕ ਅਹੁਦੇਦਾਰ ਐ ਅੱਜ ਬਹੁਤ ਵੱਡੇ ਮਤਲਬ ਅਹੁਦੇ ਦੇ ਉੱਤੇ ਐ ਉਹਦੇ ਬੇਟੇ ਦੀ ਸ਼ਾਦੀ ਸੀਗੀ ਤੇ ਸਵੇਰੇ ਮੈਨੂੰ ਸੱਦ ਲਿਆ ਉਹਨਾਂ ਕੀਰਤਨ ਦੇ ਉੱਤੇ ਔਰ ਕੀਰਤਨ ਦੇ ਉੱਤੇ 10 ਵਜੇ ਦੇ ਆ ਕੇ ਬੈਠੇ ਆ ਤੇ 1 ਵਜੇ ਤੱਕ ਕੀਰਤਨ ਨਹੀਂ ਮਤਲਬ ਚਲਾਇਆ ਨਾ ਸਾਨੂੰ ਕੋ ਨਾਸ਼ਤਾ ਨਾ ਸਾਨੂੰ ਕੋ ਪਾਣੀ ਨਾ ਦੁੱਧ ਨਾ ਚਾਹ ਔਰ 1 ਵਜੇ ਕੀਰਤਨ ਕਰਾ ਕੇ ਸਾਨੂੰ ਤਿੰਨ ਜਣਿਆਂ ਨੂੰ ਮਿਲਿਆ 500 ਰੁਪਇਆ ਜਿਹੜਾ ਅਸੀਂ 1.5 150 ਵੰਡਿਆ ਔਰ ਉਸ ਤੋਂ ਬਾਅਦ ਉਹੀ ਪ੍ਰਧਾਨ ਮੈਨੂੰ ਕਹਿੰਦਾ ਯਾਰ ਤੂੰ ਗਾ ਵੀ ਲੈਣਾ ਸ਼ਾਮ ਨੂੰ ਆ ਜੀ ਮੇਰੇ ਕੋਲ ਔਰ ਸ਼ਾਮ ਨੂੰ ਕਹਿੰਦਾ ਮੈਂ ਦੋ ਗਾਣੇ ਗਾਏ ਤੇ ਪੰਜ-ਪੰਜ ਸੌ ਦੇ ਨੋਟ ਤੇ 50000 ਤੋਂ ਉੱਤੇ ਜਿਹੜਾ ਰੁਪਇਆ ਮੈਨੂੰ ਮਤਲਬ ਹੋਇਆ ਆ ਹਾਲਤਾ ਯਾਰ ਸਾਡੇ ਧਰਮ ਦੀ ਆਹ ਹਾਲਾਤ ਨੇ ਮਤਲਬ ਜਿੰਨਾਂ ਚੀਜ਼ਾਂ ਨੇ ਸਾਡੇ ਬੱਚਿਆਂ ਨੂੰ ਬਚਾਉਣਾ ਧਰਮ ਨੇ ਬਾਣੀ ਨੇ ਉਹ ਭੁੱਖੇ ਮਰਦੇ ਨੇ ਤੇ ਜਿੰਨਾਂ ਸਿਰਫ ਗਾਉਣਾ ਮੈਂ ਗਾਉਣ ਵਜੋਂ ਨਾਲ ਉਹ ਸਾਡਾ ਉਹਨਾਂ ਕੋਈ ਫਨ ਹੈ ਉਹ ਫਨਕਾਰ ਨੇ ਸਾਡੇ ਪਰ ਜਿਨ੍ਹਾਂ ਨੂੰ ਸਾਂਭਣ ਦੀ ਲੋੜ ਹੈ ਇਹਨਾਂ ਨੂੰ ਵੀ ਸਾਂਭ ਲਈਏ ਮੈਂ ਅੱਜ ਦਾ ਨਹੀਂ ਮੈਂ ਪਿਛਲੇ ਸਾਲ ਦਾ ਇੱਕ ਪ੍ਰਣ ਕੀਤਾ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਜਾਵਾਂ ਚਾਹੇ ਅੱਗੇ ਪੰਡਤ ਬੈਠਾ ਚਾਹੇ ਅੱਗੇ ਪਾਠੀ ਸਿੰਘ ਆ ਚਾਹੇ ਅੱਗੇ ਕੋਈ ਕੀਰਤਨ ਕਰ ਰਿਹਾ ਬਹੁਤ ਸਾਰੇ ਕੀਰਤਨ ਸਿੰਘ ਸੌਖੇ ਵੀ ਨੇ ਪਰ ਬਲਕ ਦੇ ਵਿੱਚ ਜਿਹੜੇ ਉਹ ਭੁੱਖੇ ਮਰਦੇ ਨੇ ਮੈਂ ਜ਼ਿੰਦਗੀ 'ਚ ਇੱਕ ਹਸੂਲ ਬਣਾ ਲਿਆ ਸੀਗਾ ਕਿ ਜਿਸ ਦਿਨ ਮੈਂ ਕਿਤੇ ਜਾਊਂਗਾ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਉੱਤੇ ਮੇਰੀ ਜੇਬ 'ਚ ਜਿੰਨੇ ਪੈਸੇ ਹੋਣਗੇ ਮੈਂ ਉਹਦਾ ਦਸਵੰਧ ਕੱਢ ਕੇ ਉਸੇ ਵੇਲੇ ਮਤਲਬ ਉਸ ਦਿਨ ਵੀ ਮੈਂ 1000 ਰੁਪਇਆ ਕੱਢਿਆ ਸੀ 10000 ਰੁਪਇਆ ਸੀਗਾ ਮੇਰੀ ਜੇਲ੍ਹ 'ਚ ਉਸੇ ਵੇਲੇ ਮੈਂ ਉਹਦਾ ਦਸਵੰਧ ਕੱਢ ਕੇ ਪਾਠੀ ਤੇ ਕੀਰਤਨ ਸਿੰਘ ਨੂੰ ਜਿਹੜਾ ਉੱਥੇ ਦਊਂਗਾ ਸੋ ਇਹਨਾਂ ਲੋਕਾਂ ਦਾ ਤੁਹਾਡਾ ਕੁਝ ਨਹੀਂ ਜਾਣਾ ਜੇ ਤੁਸੀਂ 10000 'ਚ ਇਹਨਾਂ ਨੂੰ 1000 ਰੁਪਇਆ ਵੀ ਦਿੰਦੇ ਹੋ ਇਹ ਚੀਜ਼ਾਂ ਹੀ ਸਿੱਖ ਲਓ ਯਾਰ ਮਿਸ਼ਨਰੀਆਂ ਤੋਂ ਸਿੱਖ ਲਓ ਕਿੰਨਾ ਉਹਨਾਂ ਦਾ ਧਰਮ ਵੱਧ ਫੁੱਲ ਰਿਹਾ ਕੋਈ ਗਲਤੀ ਥੋੜੀ ਆ ਮੈਂ ਤੇ ਸਲਾਉਂਦਾ ਯਾਰ ਉਹਨਾਂ ਨੂੰ ਕਿ ਆਪਣੇ ਧਰਮ ਨੂੰ ਕਿੰਨਾ ਵਧਾ ਫਲਾ ਰਹੇ ਨੇ ਉਹਨਾਂ ਵੱਲੋਂ ਉਹਨਾਂ ਦੇ ਬੱਚਿਆਂ ਦਾ ਮੈਡੀ ਐਜੂਕੇਸ਼ਨ ਫਰੀ ਖਾਣ ਪੀਣ ਫਰੀ ਤੇ ਸਾਡੇ ਲੋਕ ਇਹਨਾਂ ਕੋ ਰੋਟੀ ਵੀ ਨਹੀਂ ਹੈਗੀ ਕਮਾ ਕੇ ਯਾਰ ਰੋਟੀ ਦੇਣੀ ਕੀ ਹੈ ਕਿਸੇ ਨੇ ਮੈਂ ਨਾ ਕੱਪੜੇ ਸਟਿਚ ਕਰ ਲੈਣੀਆਂ ਮੇਰੇ ਕੋਲੇ ਆਉਂਦੀਆਂ ਆ ਭੈਣਾ ਉਹ ਮੈਨੂੰ ਕਹਿੰਦੀ ਤੁਸੀਂ ਤਾਂ ਐਵੇਂ ਤਰਲੇ ਲੈ ਲੈਣੇ ਸਾਡੇ ਚ ਉਹ ਬਹੁਤ ਉਹਨੂੰ ਸਾਡੇ ਬੱਚਿਆਂ ਨੂੰ ਪੀ ਐਚ ਡੀ ਤੱਕ ਨਾ ਕਰਾ ਦੀਏ ਤਾਂ ਕਿਉਂ ਉਹ ਕਹਿੰਦੇ ਰਹੇ ਕਿ ਸਾਡੇ ਕੋਲ ਮਿਸ਼ਨਰੀ ਵੀ ਆਉਂਦੇ ਨੇ ਕਿ ਤੁਸੀਂ ਐਵੇਂ ਤਰਲੇ ਕੱਢ ਲੈਂਦੇ ਹੋ ਤਰਲੇ ਕੱਢਦੇ ਸਾਡੇ ਕੋਲ ਆਜੋ ਅਸੀਂ ਤੁਹਾਡੇ ਬੱਚਾ ਹੀ ਪੜਾ ਦੇਾਂਗੇ ਮਤਲਬ ਜੇ ਉਹ ਲੋਕਾਂ ਨੂੰ ਕੁਝ ਦਿੰਦੇ ਤਾਂ ਧਰਮ ਤਾਂ ਹੀ ਤਬਦੀਲ ਹੁੰਦਾ ਜੇ ਮੇਰੀਆਂ ਲੋੜਾਂ ਹੀ ਨਹੀਂ ਪੂਰੀਆਂ ਹੋਣਗੀਆਂ ਮੇਰੇ ਬੱਚੇ ਹੀ ਭੁੱਖੇ ਮਰਦੇ ਹੋਣਗੇ ਤੇ ਮੈਨੂੰ ਜਿਹੜਾ ਆਸਰਾ ਦਊਗਾ ਮੈਂ ਜਾਣਾਂ ਹੀ ਆ ਨਾ ਯਾਰ ਮਤਲਬ ਉਹਨਾਂ ਤੋਂ ਹੀ ਸਿੱਖ ਲੋ ਕੁਝ ਸੋ ਮੈਂ ਦੇ ਵਿੱਚ ਅੱਜ ਰਖੜੀ ਦਾ ਤਿਹਾੜਾ ਹੈ ਕੋਈ ਮਾੜਾ ਚੰਗਾ ਨਹੀਂ ਬੋਲਣਾ ਮੇਰੀ ਬੇਨਤੀ ਹੈ ਸਾਰਿਆਂ ਨੂੰ ਜਿੰਨੇ ਧਾਰਮਿਕ ਆਗੂ ਨੇ ਸਾਡੇ ਸਾਰ ਹਰਜਿੰਦਰ ਸਿੰਘ ਧਾਮੀ ਮੈਂ ਗਿਣਦਾ ਕਿ ਬਹੁਤ ਇਮਾਨਦਾਰ ਬੰਦੇ ਨੇ ਮੈਂ ਅੱਜ ਤੱਕ ਇੰਨੇ ਸਾਲ ਉਹਨਾਂ ਨੂੰ ਹੋਵੇ ਕੋਈ ਕ腐ਸ਼ਨ ਦਾ ਦੋਸ਼ ਉਹਨਾਂ ਦੇ ਉੱਤੇ ਸੁਣਿਆ ਨਹੀਂ ਮਾੜਾ ਕੰਮ ਕੋ ਉਹਨਾਂ ਦਾ ਸੁਣਿਆ ਨਹੀਂ ਹਾਂ ਵਿਚਾਰਕ ਮਤ ਭੇਦ ਲਖ ਚੱਲਦੇ ਰਹਿੰਦੇ ਨੇ ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦਾ ਗਿਆਨੀ ਹਰ ਉਹਨਾਂ ਨੂੰ ਅਪੀਲ ਕਰਦਾ ਸਾਡੇ ਸੀ ਕੇ ਡੀ ਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੱਜਰ ਜਿਹੜੇ ਚੀਫ ਖਾਲਸਾ ਦਵਾਨ ਦੇ ਐਜੂਕੇਸ਼ਨ ਸੰਸਥਾਵਾਂ ਦੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਕਮ ਸੇ ਕਮ ਪਾਠੀ ਸਿੰਘਾਂ ਦਾ ਵਰਤਾਂ ਦੇ ਬੱਚਿਆਂ ਦਾ ਖਿਆਲ ਹੀ ਰੱਖਿਆ ਜਾਵੇ ਉਹਨਾਂ ਦੀ ਐਜੂਕੇਸ਼ਨ ਹੀ ਫ੍ਰੀ ਕੀਤੀ ਜਾਵੇ ਨਹੀਂ ਤੇ ਕਮ ਸੇ ਕਮ 50% ਇਹਨਾਂ ਨੂੰ ਕੋਈ ਫੀਸ ਹੀ ਘੱਟ ਕੀਤੀ ਜਾਵੇ ਸੋ ਇਸ ਤਰੀਕੇ ਨਾਲ ਲੋਕਾਂ ਨੂੰ ਆਪਾਂ ਸਾਂਭ ਲਈਏ ਧਰਮ ਤੁਹਾਡਾ ਕਿੱਥੇ ਚਲ ਗਿਆ ਯਾਰ ਕਿੱਥੇ ਅਸੀਂ ਲੋਕ ਚਲ ਗਏ ਅਸੀਂ ਸਿਰਫ ਫੁਕਰ ਪੁਣੇ ਦੇ ਵਿੱਚ ਮਤਲਬ ਇਹਨਾਂ ਚੱਕਰਾਂ ਦੇ ਵਿੱਚ ਪੈ ਗਏ ਆ ਕੋਈ ਕਿਸੇ ਦਾ ਖਿਆਲ ਨਹੀਂ ਕਰਦੇ ਸੋ ਮੇਰੀ ਅੱਜ ਸਾਰਿਆਂ ਨੂੰ ਬੇਨਤੀ ਹੈ ਕਿ ਆਲੇ ਦੁਆਲੇ ਜਿੰਨੇ ਤੁਹਾਡੇ ਪਾਠੀ ਸਿੰਘ ਨੇ ਉਹਨਾਂ ਦਾ ਖਿਆਲ ਰੱਖਿਆ ਕਰੋ ਔਰ ਇਹਦੇ ਨਾਲ ਵੀਡੀਓ ਦੇ ਅਸੀਂ ਉੱਤੇ ਇਹਨਾਂ ਦੇ ਬੇਟੇ ਦਾ Google Pay ਨੰਬਰ ਹੈ ਉਹ ਵੀ ਦੇਣ ਲੱਗੇ ਆ ਜੇ ਕੋਈ ਮਤ ਕਰਨਾ ਚਾਵੇ ਸਾਡੇ 1.5 ਲੱਖ ਦਾ ਨਾਂ ਤੇ ਇਹਦੇ ਬਿੱਲ ਤਰਨੇ ਨੇ ਨਾ ਇਹਦੀ ਬੱਚੀ ਦੀ ਪੂਰੀ ਪੜ੍ਹਾਈ ਹੋਣੀ ਆ ਨਾ ਇਹਦਾ ਕੋ ਘਰ ਬਣਨਾ ਨਾ ਇਸ ਭੈਣ ਦਾ ਇਲਾਜ ਹੋਣਾ ਸਾਰਿਆਂ ਨੂੰ ਮੇਰੀ ਅਪੀਲ ਹੈ ਯਾਰ ਮਤਲਬ ਇਹੋ ਜੇ ਥਾਂ ਦੇ ਉੱਤੇ ਜ਼ਰੂਰੀ ਨਹੀਂ ਹਰ ਬੰਦੇ ਕੋ Google Pay ਆ ਕੋ 10 ਰੁਪਏ ਦੀ ਮਤ ਵੀ ਕਰ ਦਵੇ ਜੇ ਲੱਖ ਬੰਦਾ ਕਰੂਗਾ ਤੇ 10 ਲੱਖ ਹੋ ਜਾਊਗਾ ਯਾਰ ਇਹਨਾਂ ਦਾ ਤੇ ਸਰ ਜੀ ਤੁਹਾਡੇ ਤੇ 10 ਰੁਪਏ ਜਾਣੇ ਨੇ ਇਹਨਾਂ ਦੇ ਬੇਟੇ ਦਾ Google Pay ਨੰਬਰ ਹੈ ਉੱਤੇ ਸੀ ਐਡ ਵੀ ਕਰ ਦਾਂਗੇ ਜਿਸ ਕਰਨ ਸਿੰਘ ਇਹਨਾਂ ਦੇ ਬੱਚੇ ਦਾ ਨਾਂ ਹੈ ਉਹਦਾ ਨੰਬਰ ਹੈ 62840 85243 ਔਰ ਇੱਕ ਅਕਾਊਂਟ ਐ ਇਸ ਛੋਟੀ ਬੱਚੀ ਦੇ ਨਾਮ ਦੇ ਉੱਤੇ ਜਿਹੜੀ ਜਸਪ੍ਰੀਤ ਇਹਨਾਂ ਦੀ ਬੇਟੀ ਐ ਉਹਦਾ ਅਕਾਊਂਟ ਉਹਦੇ ਨਾਮ ਦੇ ਉੱਤੇ ਖੁੱਲਿਆ ਆ ਉਹ ਵੀ ਪੂਰਾ ਤੁਹਾਨੂੰ ਅਕਾਊਂਟ ਡਿਟੇਲ ਜਿਹੜੀ ਪਾ ਦਿੱਤੀ ਜਾਊਗੀ 1.5 ਲੱਖ ਰੁਪਏ ਅਸੀਂ ਦੇ ਦਿੱਤਾ ਔਰ ਤੁਹਾਡੇ ਥੋੜੇ ਥੋੜੇ ਬੂੰਦ ਬੂੰਦ ਦੇਣ ਦੇ ਨਾਲ ਇਹਨਾਂ ਦਾ ਜਿਹੜਾ ਸਾਗਰ ਭਰ ਜਾਣਾ ਔਰ ਬੜੀ ਦੂਰ ਹੋਏ ਚੱਲ ਕੇ ਆਏ ਨੇ ਤੇ ਦਿਮਾਗ 'ਚ ਤੇ ਇਹਨਾਂ ਦੇ ਪਤਾ ਨਹੀਂ ਵੀ ਇਹਨਾਂ ਕੀ ਕਿੰਨੀ ਕਿ 10 ਵੀ 30 ਹਜ਼ਾਰ ਦੀ ਮਤ ਕਰਨੀ ਪਰ ਜੋ ਸਾਡੇ ਕੋਲ ਬਣਿਆ ਅਸੀਂ ਤਿੰਨਾਂ ਨੇ ਇਹਨਾਂ ਨੂੰ ਅੱਜ ਇੱਥੇ ਦੇ ਦਿੱਤਾ ਔਰ ਬੇਟੀ ਇਹਨਾਂ ਦੀ ਮੈਂ ਇੱਕ ਵ ਬੇਟੀ ਤੁਹਾਡੀ ਪੜ੍ਹਾਈ ਤੋਂ ਨਹੀਂ ਰਹਿਣ ਦਿੰਦੇ ਅਬਲਤੇ ਆ ਜਾਣਗੇ ਦੁਨੀਆ ਇੰਨੀ ਮਤਲਬ ਦਿਆਲੂ ਹੈ ਕਿ ਤੁਹਾਡਾ ਘਰ ਭਰ ਦੇਣਗੇ ਨਹੀਂ ਆਏ ਤੇ ਬੇਟੀ ਦੀ ਤੁਹਾਡੀ ਪੜ੍ਹਾਈ ਦੀ ਜ਼ਿੰਮੇਵਾਰੀ ਸਾਡੀ ਆ ਭਾਵੇਂ ਬੇਟੇ ਦੀ ਜ਼ਿੰਮੇਵਾਰੀ ਵੀ ਸਾਡੀ ਲਾ ਦਿਓ ਧੰਨਵਾਦ ਗੁਰਦਵਾਰਿਆਂ ਦੇ ਵਿੱਚ ਵੀ ਤੇਰੀ ਆਉਂਦਾ ਜਦੋਂ ਬੱਚੇ ਨਾਲ ਹਾਲਾਤ ਭਾਵੇਂ ਦੇ ਰਹੇ ਬੱਚੇ ਪੰਜਵੀਂ ਛੇਵੀਂ ਚ ਪੜ੍ਹਦੇ ਹੁੰਦੇ ਸੀ ਜਦੋਂ ਉੱਥੇ ਹੀ ਪੜ੍ਹਾਈ ਹੁੰਦੀ ਸੀ ਗੁਰਦਾਰਾ ਸਾਹਿਬ ਚੋਂ ਬਾਹਰ ਛੁੱਟੀ ਕਰ ਦਿੱਤੀ ਜਾਂਦੀ ਸੀ ਤੇ ਬੱਚੇ ਕਦੇ ਕਿਸੇ ਸਕੂਲ ਚ ਕਦੇ ਕਿਸੇ ਸਕੂਲ ਚ ਪੜ੍ਹੇ ਆ ਵੀ ਜੀ ਇੱਕ ਸਕੂਲ ਚ ਉਹਨਾਂ ਨੇ ਪੜ੍ਹਾਈ ਨਹੀਂ 6 ਕੇ 7 ਸਕੂਲ ਚੀਜ਼ ਕਰਕੇ ਪੜ੍ਹੇ ਹੋਏ ਕਾਰਨ ਵੀ ਗੁਰਦਵਾਰੇ ਚ ਪੜ੍ਹ ਦਿੰਦੇ ਹਾਂ ਹਾਂਜੀ ਹਾਂਜੀ ਕਲਾਸਾਂ ਦੀ ਅੱਧੀ ਜਿਵੇਂ 6 ਮਹੀਨੇ ਹੀ ਹੋਏ ਹੁੰਦੇ ਆ ਤਾਂ 6 ਮਹੀਨੇ ਦੇ ਰਹਿੰਦੇ ਆ ਨਾ ਤਾਂ ਸਿਲੇਬਸ ਰਲਦਾ ਨਾ ਹੀ ਕੋਈ ਦੂਸਰਾ ਕਦੇ ਕਿਸੇ ਸਕੂਲ ਦੀਆਂ ਬੁੱਕਸ ਪੜ੍ਹੀਆਂ ਬੱਚੀ ਨੇ ਕਦੇ ਕਿਸ ਤੇ ਮੇਟੀ ਇਹਨਾਂ ਦੀ ਬੜੀ ਪਿਆਰੀ ਆ ਜੀ ਸਾਡੀਆਂ ਆਪਣੀਆਂ ਬੱਚੀਆਂ ਵਰਗੀ ਆ ਅਸੀਂ ਉਹਨੂੰ ਇੱਕ ਰਿਕੁਐਸਟ ਵੀ ਕੀਤੀ ਕਿ ਅੱਜ ਤੇਰੇ ਫਾਦਰ ਮਦਰ ਇੱਥੇ ਆਏ ਨੇ ਮੈਰੀਜੜ ਦੇ ਵਿੱਚ ਅਸੀਂ ਉਹਨਾਂ ਨੂੰ ਲੰਚ ਕਰਾਇਆ ਉਹਦੇ ਨਾਂ ਦੇ ਉੱਤੇ ਕੇਕ ਕੱਟਿਆ ਔਰ ਮੈਂ ਤੇ ਸੁਖਮਰਤ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਅੱਜ ਸਟੇ ਕਰਨਾ ਚਾਹੋ ਇਸ ਹੋਟਲ ਦੇ ਵਿੱਚ ਤੇ ਸਾਰੀ ਫੈਮਿਲੀ ਕਰ ਸਕਦੇ ਹੋ ਉਸ ਦਿਨ ਮੈਂ ਇਹਨਾਂ ਦੀ ਬੱਚੀ ਨੂੰ ਪੁੱਛ ਰਿਹਾ ਸੀਗਾ ਕਿ ਤੇਰੀ ਕਲਾਸ ਚ ਸਟੂਡੈਂਟ ਕਿੰਨੇ ਨੇ ਉਹਦੇ ਦਵਾਚ ਪਤਾ ਨਹੀਂ ਕੀ ਚਲਦਾਣਾ ਮੇਰੀ ਆਪਣੀ ਸੋਚ ਸੀ ਅਸੀਂ ਇਹ ਕਿਹਾ ਸੀਗਾ ਕਿ ਤੇਰਾ ਬਰਥਡੇ ਜਿਹੜਾ ਦੱਸਦੀ ਸੀ ਜੁਲਾਈ ਮਹੀਨੇ ਚ 12 ਜੁਲਾਈ ਨੂੰ ਉਹ ਲੰਘ ਚੁੱਕਾ ਜੇ ਜਿੰਨੇ ਬੱਚੇ ਨੇ 52 62 ਜਿੰਨੇ ਹੈਗੇ ਤੂੰ ਸਾਡੇ ਵੱਲੋਂ ਉਹਨਾਂ ਨੂੰ ਲੈ ਕੇ ਆ ਆਪਣੀਆਂ ਫਰੈਂਡਸ ਨੂੰ ਸਾਰੀਆਂ ਕੁੜੀਆਂ ਨੇ ਇੱਥੇ ਤੂੰ ਪਾਰਟੀ ਕਰ ਉਹਨਾਂ ਨੂੰ ਲੰਚ ਡਿਨਰ ਕਰਾ ਕੇ ਜਾ ਇੱਥੋਂ ਵੀ ਤੇਰੇ ਮਤਲਬ ਅਸੀਂ ਇਹ ਸਾਡੇ ਮਨ ਦੇ ਵਿੱਚ ਸੀਗਾ ਇਸ ਕਰਕੇ ਮੈਂ ਉਹਦੋਂ ਪੁੱਛਦਾ ਅਸੀਂ ਬੱਚੇ ਕਿੰਨੇ ਨੇ ਅਸੀਂ ਉਹਨੂੰ ਕਿਹਾ ਕਿਸੇ ਦਿਨ ਸਾਰੀ ਕਲਾਸ ਹੀ ਭਾਵੇਂ ਇੱਥੇ ਲੈ ਆਵੇਂ ਕਿੰਨੇ ਦੀਆਂ ਮਿਲਦੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਸਾਡੇ ਬੱਚਿਆਂ ਲਈ ਕਿਸੇ ਨੇ ਕਦੀ ਕੋਈ ਅਰਦਾਸ ਨਹੀਂ ਕੀਤੀ ਸਾਰਿਆਂ ਤਕਰੀਬਨ ਬਾਬਿਆਂ ਕੋਲੇ ਵੀ ਮੈਂ ਜਾ ਚੁੱਕਿਆ ਸੀਗਾ ਮਤਲਬ ਕੋਈ ਕਿਤੇ ਉਹ ਕਹਿਰ ਨਹੀਂ ਪਈ ਤੀਆਂ ਸਾਲਾਂ ਦੇ ਵਿੱਚ ਪੰਚਾਇਤ ਨੇ ਸਾਨੂੰ ਥਾਂ ਦਿੱਤਾ ਸੀ ਘਰ ਹੀ ਬਣਾ ਸਕੀਏ ਜਦੋਂ ਵੀ ਬੱਚੇ ਛੋਟੇ ਸੀ ਘਰ ਬਣਾ ਲਿਆ ਜਰੂਰ ਜਗਾ ਜਿਹੜੀ ਪਿੰਡ ਨੇ ਪੰਚਾਇਤ ਹੀ ਦਿੱਤੀ ਹੋਈ ਆ ਇੱਥੋਂ ਤੱਕ ਵੀ ਜੀ ਸਭ ਨੂੰ ਹੀ ਪਤਾ ਵੀ ਗ੍ਰੰਥੀ ਸਿੰਘ ਤਾਂ ਬੱਚੇ ਜਿਹੜਾ ਮੁੰਡਾ ਨਾ ਉਹਨੂੰ ਤਾਂ ਕੋਈ ਰਿਸ਼ਤਾ ਵੀ ਨਹੀਂ ਕਰਦਾਗਾ ਇਹ ਮੰਗ ਮੰਗ ਕੇ ਰੋਟੀਆਂ ਖਾਂਦੇ ਸਾਰੇ ਕੀ ਖਵਾ ਦੇਣਗੇ ਸਾਨੂੰ ਵੀ ਜੀ ਮੈਂ ਤਾਂ ਨਾ ਕੋਈ ਸ਼ਬਦ ਨਹੀਂ ਹੈਗਾ ਮੇਰੇ ਲਈ ਕੋਈ ਸ਼ਬਦ ਨਹੀਂ ਹੈਗਾ ਜਿੰਨਾ ਵੀ ਧੰਨਵਾਦ ਕਰ ਸਕਾ ਨਾ ਮੇਰੀ ਬੱਚੀ ਦੇ ਸੁਪਨਿਆਂ ਨੂੰ ਉਡਾਣ ਇਹਨਾਂ ਨੇ ਦਿੱਤੀ ਤੇ ਇਹੀ ਪੂਰੇ ਕਰਨਗੇ ਤੇ ਮੇਰੀ ਬੇਟੀ ਦੀ ਵੀ ਸੋਚ ਹੈ ਕਿ ਮੈਂ ਅੰਕਲ ਨਾਲ ਰਲ ਕੇ ਸਭ ਦੀ ਮਦਦ ਕਰਾਂ ਬੱਚੇ ਪੜ੍ਹਾਉਂਗੀ ਮੈਂ ਵੀ ਜਿਵੇਂ ਭਾਈ ਸਾਹਿਬ ਨੇ ਸਾਡੀ ਮਦਦ ਕੀਤੀ ਹੈ ਇਸ ਤਰ੍ਹਾਂ ਤਾਂ ਜੇ ਕਿਸੇ ਤੋਂ ਆਪਦੇ ਪੈਸੇ ਵੀ ਕਰ ਜਾਵੇ ਲਾ ਉਹ ਵੀ ਕਈ ਵਾਰੀ ਮੋੜ ਦਿੰਦਾ ਉਹ ਵੀ ਗੱਲ ਨਹੀਂ ਸੁਣਦਾ ਤੇ ਪਰ ਇਹਨਾਂ ਨੇ ਪਹਿਲੇ ਬੋਲ ਹੀ ਬਿਨਾ ਕਹੇ ਤੋ ਜੋ ਮਤਲਬ ਸਾਡੀ ਮਦਦ ਕੀਤੀ ਮੇਰੇ ਕੋਲੇ ਉਹ ਸ਼ਬਦ ਹੀ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਨੂੰ ਮਤ ਕਰ ਸਕਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨੇ ਸਾਲਾਂ ਬਾਅਦ ਮੇਰੀ ਜੀ ਨੂੰ ਮੰਨਣ ਲੱਗੀ ਇੱਕਦਾਂ ਹੋਣੀ ਸੀ ਦੋ ਮਿਲਿਆ ਤੇਨ ਮਿਲਿਆ ਜੀ ਤੁਹਾਨੂੰ ਸਾਰੇ ਵੀਰ ਹੀ ਐ ਮੇਰੇ